ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ, ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਏ ਹਾਂ ਵਿੰਟਰ ਦਾ ਤੁਹਾਡੇ ਸਾਰਿਆਂ ਲਈ। ਚੈੱਕ ਕਰੋ, ਤੂਸ਼ ਪਸ਼ਮੀਨਾ ਦਾ ਸੂਟ ਆਏਗਾ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਬਹੁਤ ਸੋਹਣੀ ਹਾਈਲਾਈਟ ਦਾ ਉੱਤੇ ਸਾਰਾ ਹੀ ਆ ਆਰੀ ਦਾ ਕੰਮ ਬਣਿਆ, ਸਟੋਨਸ ਲੱਗੇ ਹੋਏ, ਘੇਰੇ ਤੇ ਵੀ ਆਏਗਾ ਔਰ ਸੇਮ ਚੀਜ਼ ਨੈਕ ਦੇ ਉੱਪਰ ਵੀ ਆਏਗੀ। ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਜੀ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਐਸ ਸਲੀਵਸ ਤੇ ਪ੍ਰਿੰਟ ਆਏਗਾ, ਫਰੰਟ ਐਂਡ ਬੈਕ ਬਿਲਕੁਲ ਸੇਮ ਪ੍ਰਿੰਟਿੰਗ ਆ। ਆਰਟੀਕਲ ਬਹੁਤ ਹੀ ਸੋਹਣਾ ਔਰ ਕੱਪੜਾ ਬਹੁਤ ਪਿਆਰਾ, ਸੌਫਟ ਕੱਪੜਾ ਬਿਲਕੁਲ। ਬਾਟਮ ਆਏਗੀ ਸੇਮ ਨਾਲ ਘੇਰੇ ਨਾਲ ਦੀ ਬਾਟਮ। ਔਰ ਸ਼ਾਲ ਚੈੱਕ ਕਰੋ, ਖੁੱਲਾ ਸਾਈਜ਼ ਦਾ ਸ਼ਾਲ ਆਏਗਾ, ਸਟੈਂਡਰਡ ਪੂਰੀ ਕੱਟ ਸ਼ਾਲ ਦੀ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ। ਔਰ ਕਲਰਸ ਦੇਖੋ, ਇਹਦੇ ਕਲਰਸ ਬਹੁਤ ਪਿਆਰੇ ਨੇ। ਫਸਟ ਕਲਰ ਆਏਗਾ ਇੱਕ, ਸੈਕਿੰਡ ਕਲਰ ਮੋਰਪੰਖੀਆ ਨੇਵੀ ਕਲਰ ਆਏਗਾ, ਰਸਟ ਕਲਰ ਆਏਗਾ ਔਰ ਇੱਕ ਕਲਰ ਆਏਗਾ ਰਾਣੀ ਸ਼ੇਡ ਮਜੰਟਾ। ਬਹੁਤ ਹੀ ਸੋਹਣੇ ਪੰਜ ਕਲਰ ਆਏ ਨੇ, ਜਲਦੀ ਜਲਦੀ ਆਰਡਰ ਕਰ ਲਿਓ। ਰੇਟ ਵੀ ਬਹੁਤ ਜੈਨੂਅਨ, ਕੁਆਲਿਟੀ ਬਹੁਤ ਸੋਹਣੀ। Order book fast. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ, ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਤੁਹਾਡੇ ਸਾਰਿਆਂ ਲਈ ਤੂਸ਼ ਪਸ਼ਮੀਨੇ ਦੇ ਉੱਪਰ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਡਿਟੇਲਿੰਗ 'ਚ ਪ੍ਰਿੰਟਿੰਗ ਦਿਖਾਓ, ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟਿੰਗ ਆ। ਫਰੰਟ ਚੈੱਕ ਕਰੋ, ਸੇਮ ਬੈਕ ਆਏਗੀ, ਬਹੁਤ ਹੀ ਪਿਆਰੀ ਬੈਕ ਹੈ। ਨਾਲ ਸਲੀਵਸ ਦੇਖੋ, ਸਲੀਵਸ ਤੇ ਵੀ ਸੇਮ ਪ੍ਰਿੰਟਿੰਗ, ਬਹੁਤ ਸੋਹਣੀ। ਆਰਟੀਕਲ ਬਹੁਤ ਪਿਆਰਾ, ਕੱਪੜਾ ਬਹੁਤ ਸੋਹਣਾ, ਸੌਫਟ ਕੱਪੜਾ। ਨਾਲ ਆਏਗੀ ਬਾਟਮ ਸੇਮ ਕਲਰ ਦੀ, ਤੂਸ਼ ਪਸ਼ਮੀਨੇ ਦੀ ਹੀ 2.5 ਮੀਟਰ ਦੀ ਬਾਟਮ। ਔਰ ਸ਼ਾਲ ਚੈੱਕ ਕਰੋ, ਬਹੁਤ ਸੋਹਣਾ ਲਾਈਟ ਵੇਟ ਸ਼ਾਲ ਆ। ਪ੍ਰਿੰਟਿੰਗ ਦੇਖੋ ਪਹਿਲਾਂ ਤਾਂ ਸ਼ਾਲ ਦੀ, ਸਟੈਂਡਰਡ ਸਾਈਜ਼ ਦਾ ਪ੍ਰੋਪਰ ਸ਼ਾਲ ਆਏਗਾ, ਕੁਆਲਿਟੀ ਬਹੁਤ ਸੋਹਣੀ ਆ। ਔਰ ਕਲਰ ਚੈੱਕ ਕਰੋ, ਕਲਰ ਬੜੇ ਪਿਆਰੇ ਪਿਆਰੇ ਆਏ ਨੇ ਇਹਦੇ ਚ। ਮਸਟਰਡ ਕਲਰ ਆਏਗਾ, ਪੀਕੌਕ ਕਲਰ, ਇੱਕ ਹੈ ਮਹਿੰਦੀ ਕਲਰ ਔਰ ਇੱਕ ਹੈਗਾ ਮਰੂਨ ਸ਼ੇਡ ਔਰ ਇੱਕ ਸਭ ਦਾ ਫੇਵਰਟ ਗ੍ਰੇ ਕਲਰ। ਪੰਜ ਕਲਰ ਦਾ ਚਾਰਟ ਆ। ਆਰਡਰ ਬੁੱਕ ਫਾਸਟ, ਜਲਦੀ ਜਲਦੀ ਬੁੱਕ ਕਰ ਲੈਣਾ। Thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ, ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਤੁਹਾਡੇ ਸਾਰਿਆਂ ਲਈ। ਵਿਸਕੋਸ ਔਰਗੈਂਜ਼ਾ ਫੈਬਰਿਕ ਆਏਗਾ, ਬਹੁਤ ਸੋਹਣਾ ਸ਼ਾਈਨ ਦੇ ਵਿੱਚ ਫੈਬਰਿਕ ਹੈ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਡਿਜੀਟਲ ਪ੍ਰਿੰਟ ਆ, ਸਾਰੀ ਰਨਿੰਗ ਸ਼ਰਟ ਤੇ ਪ੍ਰਿੰਟਿੰਗ ਹੈ। ਔਰ ਐਮਬ੍ਰਾਇਡਰੀ ਚੈੱਕ ਕਰੋ, ਨੀਟ ਐਂਡ ਕਲੀਨ, ਬਹੁਤ ਸੋਹਣੀ ਥ੍ਰੈਡ ਵਰਕ ਦੀ ਤਿੱਲੇ ਦੀ ਨਾਲ ਐਮਬ੍ਰਾਇਡਰੀ। ਫਰੰਟ ਤੇ ਫੁੱਲ ਹੈਵੀ ਐਮਬ੍ਰਾਇਡਰੀ ਹੈ। ਨੈਕ ਦੇਖੋ, ਬਹੁਤ ਸੋਹਣਾ ਬਣਿਆ। 42 ਲੈਂਥ ਆਏਗੀ ਸ਼ਰਟ ਦੀ, 44, 42, ਜੋ ਮਰਜ਼ੀ ਬਣਾ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਨਾਲ ਮਸਲੀਨ ਦੀ ਬਾਟਮ, ਕੁਆਲਿਟੀ ਬਹੁਤ ਸੋਹਣੀ ਹੈ ਬਾਟਮ ਦੀ। ਬਾਟਮ ਦੇ ਉੱਪਰ ਵੀ ਐਮਬ੍ਰਾਇਡਰੀ ਬਹੁਤ ਸੋਹਣੀ ਹੋਈ ਹੈ। ਦੁਪੱਟਾ ਦੇਖੋ, ਕੋਟਾ ਲਾਈਨਿੰਗ ਦੇ ਵਿੱਚ ਦੁਪੱਟਾ ਆਏਗਾ। ਦੁਪੱਟੇ ਦੀ ਕੁਆਲਿਟੀ ਬਹੁਤ ਸੋਹਣੀ, ਔਰਗੈਂਜ਼ਾ ਫੈਬਰਿਕ ਦੇ ਟਾਈਪ ਹੈ, ਬਹੁਤ ਸੋਹਣਾ। ਐਮਬ੍ਰਾਇਡਰੀ ਚੈੱਕ ਕਰੋ, ਵਿਦ ਪਾਈਪਿੰਗ ਫੋਰ ਸਾਈਡ ਆਏਗੀ। ਬਹੁਤ ਹੀ ਪਿਆਰਾ ਆਰਟੀਕਲ, ਖਾਸ ਕਰਕੇ ਕਲਰਸ ਬਹੁਤ ਸੋਹਣੇ ਆਏ ਨੇ। ਕਲਰਸ ਚੈੱਕ ਕਰੋ, ਸਾਰੇ ਕਲਰ ਇੱਕ ਤੋਂ ਇੱਕ ਨੇ। ਆਰਡਰ ਬੁੱਕ ਫਾਸਟ, ਜਲਦੀ ਜਲਦੀ ਬੁੱਕ ਕਰ ਲੈਣਾ। ਪ੍ਰਾਈਸ ਵੀ ਬਹੁਤ ਜੈਨੂਅਨ ਦਵਾਂਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ, ਅੱਜ super hit article, full on demand ਵਾਲਾ ਆਰਟੀਕਲ ਰੀਸਟਾਕ ਹੋਇਆ ਹੈ।
ਚੈੱਕ ਕਰੋ, ਪਿਓਰ ਪਸ਼ਮੀਨਾ ਕਾਨੀ ਸੂਟ ਆਏਗਾ, ਵੀਵਿੰਗ ਆਏਗੀ ਸਾਰੀ, ਫਰੰਟ, ਬੈਕ, ਸਲੀਵਸ ਸਾਰੇ ਤੇ ਹੀ ਵੀਵਿੰਗ ਆਏਗੀ। ਚੈੱਕ ਕਰੋ ਸ਼ਰਟ, 46 ਇੰਚ ਪਲੱਸ ਲੈਂਥ ਹੈਗੀ ਹੈ। ਤੁਸੀਂ ਆਪਣੀ ਲੈਂਥ ਜਿੱਦਾਂ ਮਰਜ਼ੀ ਖੁੱਲ੍ਹੀ ਡੁੱਲ੍ਹੀ ਲੈਂਥ ਬਣਾ ਸਕਦੇ ਹੋ। ਇਹ ਬਾਟਮ ਆਏਗੀ ਸੈਲਫ 'ਚ, ਕੰਟਰਾਸਟ ਬਾਟਮ ਹੈ, ਸਟੋਲ ਨਾਲ ਦੀ ਸੇਮ ਬਾਟਮ ਆਏਗੀ। ਸ਼ਰਟ ਦਾ ਕਲਰ ਵੱਖਰਾ ਆਏਗਾ, ਸਟੋਲ ਤੇ ਔਰ ਬਾਟਮ ਦਾ ਕਲਰ ਸੇਮ ਆਏਗਾ। ਇਦਾਂ ਲੁੱਕ ਦੇਖ ਲਓ ਕੰਟਰਾਸਟ ਦੇ ਵਿੱਚ। ਸਟੋਲ ਦੇ ਵਿੱਚ ਵਰਕ ਦੇਖੋ ਕਿੰਨਾ ਹੀ ਹੈਵੀ ਹੋਇਆ। ਇਹ ਸਾਰਾ ਕਾਨੀ ਦਾ ਵਰਕ ਹੈ, ਉੱਪਰ ਪ੍ਰਿੰਟ ਵਗੈਰਾ ਨਹੀਂ ਹੈ, ਸਾਰਾ ਕੱਪੜੇ ਦੇ ਵਿੱਚ ਵੀਵਿੰਗ ਹੈ। ਕੁਆਲਿਟੀ ਚੈੱਕ ਦੇਖੋ, ਫਿਨਿਸ਼ਿੰਗ ਦੇਖੋ ਕੱਪੜੇ ਦੀ, ਬਹੁਤ ਹੀ ਸੋਹਣਾ ਆਰਟੀਕਲ ਜੇ। ਆਰਡਰ ਬੁੱਕ ਫਾਸਟ। ਕਲਰ ਆਏ ਨੇ 12 ਤੋਂ 13 ਕਲਰ, ਸਾਰੇ ਹੀ ਕਲਰ ਬਹੁਤ ਸੋਹਣੇ ਨੇ। ਆਰਡਰ ਕਰ ਲਿਓ ਜਲਦੀ। Thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ, ਬਹੁਤ ਸੋਹਣਾ ਸੂਟ ਲੈ ਕੇ ਆਏ ਤੁਹਾਡੇ ਸਾਰਿਆਂ ਲਈ, ਤੂਸ਼ ਪਸ਼ਮੀਨੇ ਦਾ ਸੂਟ ਆ। ਪਹਿਲਾਂ ਤਾਂ ਪ੍ਰਿੰਟਿੰਗ ਚੈੱਕ ਕਰੋ, ਕੁਆਲਿਟੀ ਫੁੱਲ ਗਾਰੰਟੀ ਵਾਲੀ, ਮੇਰੀ ਖੁਦ ਦੀ ਗਾਰੰਟੀ ਹੈ ਕਿ ਸੂਟ ਬਹੁਤ ਵਧੀਆ ਹੰਡੇਗਾ ਤੁਹਾਡਾ ਸਾਰਿਆਂ ਦਾ। ਘੇਰਾ ਚੈੱਕ ਕਰੋ ਪਹਿਲਾਂ ਤਾਂ, ਬਹੁਤ ਸੋਹਣਾ ਪਾਕਿਸਤਾਨੀ ਲੈਸਾਂ ਦਾ ਕੰਮ ਆ, ਫਰੰਟ ਤੇ ਸਾਰਾ ਲੈਸਾਂ ਲੱਗੀਆਂ ਹੋਈਆਂ, ਬਹੁਤ ਸੋਹਣਾ ਫਾਈਨ ਕੁਆਲਿਟੀ। ਪਹਿਲਾਂ ਦੇ ਕਲਰ ਹੀ ਬਹੁਤ ਸੋਹਣੇ ਆ, ਤੁਹਾਨੂੰ ਗਰਮ ਚ ਇੱਦਾਂ ਦੇ ਕਲਰ ਹੀ ਨਹੀਂ ਕਿਤੋਂ ਮਿਲਣੇ। ਬਹੁਤ ਹੀ ਸੋਹਣਾ ਸੂਟ, ਬੁਟੀਕ ਸਟਾਈਲ ਲੈਸਿਸ ਲੱਗੀਆਂ ਹੋਈਆਂ ਉੱਪਰ। ਬਾਟਮ ਵੀਡੀਓ 'ਚ ਕਲਰ ਥੋੜਾ ਚੇਂਜ ਆ ਰਿਹਾ, ਬਟ ਰੀਅਲ 'ਚ ਸੂਟ ਦੇ ਨਾਲ ਦੀ ਬਿਲਕੁਲ ਸੇਮ ਬਾਟਮ ਆ, ਫਰਕ ਨਹੀਂ ਆਏਗਾ। ਫਰਕ ਆਏਗਾ, ਸੂਟ ਵਾਪਸ ਭੇਜ ਦੇਣਾ। ਬਹੁਤ ਹੀ ਪਿਆਰਾ ਜੀ। ਨਾਲ ਸ਼ਾਲ ਚੈੱਕ ਕਰੋ, four side printing, digital printing, quality ਬਹੁਤ ਸੋਹਣੀ ਆ, ਬੁਰ ਨਹੀਂ ਆਏਗੀ ਸੂਟ ਤੇ। ਸੂਟ ਬਹੁਤ ਸੋਹਣੇ, ਕਲਰਸ ਚੈੱਕ ਕਰੋ, ਸਟਾਈਲ ਚੈੱਕ ਕਰੋ ਔਰ ਚੈੱਕ ਕਰੋ ਇਹਦੇ ਕਲਰਸ ਕਿੰਨੇ ਹੀ ਪਿਆਰੇ ਨੇ। ਸਾਰੇ ਨਵੇਂ ਕਲਰ ਨੇ, ਇੱਦਾਂ ਦੇ ਕਲਰ ਵੂਲਨ ਦੇ ਵਿੱਚ ਨਹੀਂ ਆਉਂਦੇ। ਬਹੁਤ ਰੀਅਲ ਕੁਆਲਿਟੀ, ਬਹੁਤ ਸੋਹਣਾ ਸੂਟ ਆ। ਆਰਡਰ ਬੁੱਕ ਫਾਸਟ, ਜਲਦੀ ਜਲਦੀ ਬੁੱਕ ਕਰ ਲਿਓ। Thank you.
ਇਹ ਸਾਰੇ ਆਲ ਓਵਰ ਸੂਟ ਨੇ, ਇਹ 'ਚ 36 ਪ੍ਰਿੰਟ ਨੇਗੇ। ਪਸ਼ਮੀਨੇ ਦੇ ਸੂਟ ਆ, ਆਲ ਓਵਰ ਸੂਟ ਰਹੂਗਾ, ਡਿਜੀਟਲ ਪ੍ਰਿੰਟ ਆ, ਬਹੁਤ ਪ੍ਰਿੰਟ ਖਰਾਬ ਨਹੀਂ ਹੋਊਗਾ। 3.5 ਮੀਟਰ ਦਾ ਸੂਟ ਮਿਲੂਗਾ, ਵੱਡੇ ਪਨੇ ਦਾ, ਬਿੱਗ ਪਨਾ ਹੋਊਗਾ। ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ, ਵੱਖਰੇ ਵੱਖਰੇ ਕਲਰ ਆ, 36 ਪ੍ਰਿੰਟ ਨੇ ਵਿੱਚ, 36 ਪ੍ਰਿੰਟਾਂ ਦੇ 36 ਕਲਰ ਨੇ ਅਲੱਗ-ਅਲੱਗ ਤੇ 36 ਇਹਨਾਂ ਦੇ ਪ੍ਰਿੰਟ ਵੱਖਰੋ ਵੱਖਰੋ ਨੇ। ਕਿਸੇ ਦਾ ਵੀ ਡਿਜ਼ਾਈਨ ਮੈਚ ਨਹੀਂ ਕਰੂ, ਕਲਰ ਜ਼ਰੂਰ ਮੈਚ ਕਰ ਦੂ ਪਰ ਡਿਜ਼ਾਈਨ ਨਹੀਂ ਮੈਚ ਕਰੂਗਾ। ਚੀਜ਼ ਵੱਖਰੀ ਜਿਹੀ ਲੈ ਕੇ ਆਇਆ, ਸਾਰੇ ਫਲਾਵਰਾਂ ਵਾਲੇ ਸੂਟ ਨੇ, ਮੈਚਿੰਗ ਸੂਟ ਨਹੀਂ ਮਿਲੇਗਾ, ਆਲ ਓਵਰ ਮਿਲੇਗਾ। ਦੇਖੋ, ਲਾਈਟ ਡਾਰਕ ਦੋਨੇ ਕਲਰ ਨੇ ਵਿੱਚ ਇਹਨਾਂ ਦੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਲਾਸਟ ਪ੍ਰਿੰਟ ਹੈ, WhatsApp ਤੇ ਸੈਂਡ ਜ਼ਰੂਰ ਕਰਿਆ ਕਰੋ।